ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਭ ਭਰਾ ਠੀਕ ਠਾਕ ਆ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਜਾਨਵਰ ਆਪਾਂ ਫੁੱਲ ਗਰੰਟੀ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਭਰਾ ਨਾਲ, ਠੀਕ ਹੈ ਜੀ। ਇਹ ਬਈ ਆਪਾਂ ਜਾਨਵਰ ਭੇਜਣ ਲੱਗੇ, ਜਿਹੜੇ ਜਾਨਵਰ ਭੇਜਣ ਲੱਗੇ ਬਈ ਜੀ, ਇਹਨਾਂ ਚੋਂ ਪੰਜ ਤਾਂ ਆਪਾਂ ਬੱਚੇ ਭੇਜ, ਛੇ ਤਾਂ ਬੱਚੇ ਭੇਜਣ ਲੱਗੇ ਚੀਕ ਅੰਮ੍ਰਿਤਸਰ ਬਾਈ ਦੇ ਬੁੱਕ ਹੋਏ ਹੋਏ ਸੀ, ਠੀਕ ਹੈ ਜੀ। ਛੇ ਉਹਨਾਂ ਦੇ ਬੱਚੇ ਜਿਹੜੇ ਬੁੱਕ ਹੋਏ ਸੀ, ਉਹ ਭੇਜਣ ਲੱਗੇ ਆਪਾਂ ਅੰਮ੍ਰਿਤਸਰ। ਤੇ ਇਹਨਾਂ ਵਿੱਚ ਬਾਈ ਜੀ ਇੱਕ ਆਪਾਂ ਭੇਜਣ ਲੱਗੇ ਆ ਪਟਿਆਲੇ, ਦੋ ਜੋੜੀਆਂ ਤੇ ਦੋ ਨਰ, ਠੀਕ ਹੈ। ਜਿਹੜੇ ਨਰ ਭੇਜਣ ਲੱਗੇ ਆ, ਉਹਨਾਂ 'ਚ ਇੱਕ ਧੰਨੇ ਵਾਲਾ ਨਰ ਆ ਚਿੱਟੀਆਂ ਅੱਖਾਂ ਦਾ, ਇੱਕ ਹੈਗਾ ਮਿੱਕੀ ਗਾਮੀ ਵਾਲਾ ਲਾਲ ਚੀਨਾ ਖੱਟੀਆਂ ਅੱਖਾਂ ਦਾ ਨਰ, ਠੀਕ ਹੈ ਜੀ। ਤੇ ਤੁਹਾਨੂੰ ਸ਼ੌਂਕ ਕਰਾਉਣੇ ਜਿਹੜੇ ਦੋ ਜੋੜੇ ਤੇ ਦੋ ਨਰ ਭੇਜਣ ਲੱਗੇ ਆ, ਲੱਗੇ ਲਗਾਏ ਜੋੜੇ ਭੇਜਣ ਲੱਗੇ, ਫੁੱਲ ਗਰੰਟੀ ਵਾਲੇ ਜਾਨਵਰ ਦੇਣ ਲੱਗੇ ਬਾਈ, ਠੀਕ ਹੈ ਜੀ। ਆਹ ਬਾਈ ਨਰ ਭੇਜਣ ਲੱਗੇ ਆ, ਇਹ ਮਿੱਕੀ ਗਾਮੀ ਨਾਲ ਜੋ ਕਬੂਤਰ ਆਪਣਾ ਖੱਟੀਆਂ ਅੱਖਾਂ ਦਾ ਰੱਤਾ, ਠੀਕ ਹੈ ਜੀ। ਦੇਖ ਸਕਦੇ ਤੁਸੀਂ ਖੱਟੀਆਂ ਅੱਖਾਂ ਦਾ ਨਰ ਆ। ਇਹਦੇ ਨਾਲ ਜਿਹੜੀ ਮਦੀਨ ਲੱਗੀ ਵੀ ਹੈ ਜੀ ਆਪਣੀ ਬਾਈ ਸੀਰੇ ਵਾਲੇ ਕਬੂਤਰਾਂ 'ਚੋਂ ਲੱਗੀ ਆ। ਸੀਰੇ ਵਾਲੇ ਕਬੂਤਰਾਂ 'ਚੋਂ ਕਾਲੀ ਨੋਕ ਤੇ ਖੱਟੀਆਂ ਅੱਖਾਂ ਦੀ ਮਦੀਨ ਲੱਗੀ ਆ। ਇਹ ਆਪਣੀ ਸੀਰੇ ਵਾਲੇ ਕਬੂਤਰਾਂ 'ਚੋਂ ਬਾਈ ਜੀ, ਠੀਕ ਹੈ ਜੀ। ਦੇਖ ਸਕਦੇ ਫੁੱਲ ਰਿਜ਼ਲਟ ਨਾਲ ਜੋੜਾ ਭੇਜਣ ਲੱਗਿਆ। ਤੇ ਦੂਜਾ ਜਿਹੜਾ ਜੋੜਾ ਭੇਜਣ ਲੱਗੇ ਬਾਈ ਆਪਾਂ, ਲਾਲ ਚੀਨੀ ਧੰਨੇ ਵਾਲੇ ਕਬੂਤਰਾਂ ਦੀ ਕਬੂਤਰੀ ਹੈ ਜੀ। ਆਹ ਦੇਖ ਸਕਦੇ ਤੁਸੀਂ ਲਾਲ ਚੀਨੀ ਮਦੀਨ ਆ, ਧੰਨੇ ਵਾਲੇ ਕਬੂਤਰਾਂ 'ਚੋਂ ਇਹ ਮਦੀਨ ਆ ਜੀ, ਠੀਕ ਹੈ ਜੀ। ਤੇ ਜਿਹੜਾ ਇਹਦੇ ਨਾਲ ਨਰ ਲੱਗਾ ਹੋਇਆ ਜੀ, ਉਹ ਸ਼ਾਹ ਅੱਖਾਂ ਕਾਕੇ ਵਾਲੇ ਕਬੂਤਰਾਂ 'ਚੋਂ ਨਰ ਲੱਗਾ ਹੋਇਆ, ਧੰਨੇ ਵਾਲੀ ਕਬੂਤਰੀ ਆ, ਕਾਕੇ ਵਾਲਾ ਕਬੂਤਰ, ਠੀਕ ਹੈ ਜੀ। ਆਹ ਦੇਖ ਸਕਦੇ ਤੁਸੀਂ ਇਹ ਸ਼ਾਹ ਅੱਖਾਂ ਨਰ ਆ ਜਿਹੜਾ, ਇਹ ਕਾਕੇ ਵਾਲੇ ਕਬੂਤਰਾਂ 'ਚੋਂ ਬਈ ਆਪਣਾ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜਾ ਦੂਜਾ ਨਰ ਭੇਜਣ ਲੱਗੇ ਆ, ਇਹ ਵੀ ਬਈ ਇਹ ਧੰਨੇ ਵਾਲੇ ਕਬੂਤਰਾਂ 'ਚੋਂ ਚਿੱਟੀਆਂ ਅੱਖਾਂ ਦਾ ਲਾਲ ਚੀਨਾ ਨਰ ਆ, ਦੇਖ ਸਕਦੇ ਤੁਸੀਂ, ਠੀਕ ਹੈ ਜੀ। ਚਿੱਟੀਆਂ ਅੱਖਾਂ ਲਾਲ ਚੀਨਾ ਨਰ ਆ, ਇਹ ਧੰਨੇ ਵਾਲੇ ਕਬੂਤਰਾਂ 'ਚੋਂ ਬਈ, ਠੀਕ ਹੈ ਜੀ। ਆਹ ਦੇਖ ਸਕਦੇ ਤੁਸੀਂ, ਠੀਕ ਹੈ ਜੀ। ਫੁੱਲ ਗਰੰਟੀ ਵਾਲੇ ਕਬੂਤਰ ਭੇਜਣ ਲੱਗੇ ਆ। ਤੇ ਆਹ ਜਿਹੜਾ ਨਰ ਆ, ਇਹ ਖੱਟੀਆਂ ਅੱਖਾਂ ਦਾ ਲਾਲ ਚੀਨਾ, ਇਹ ਵੀ ਮਿੱਕੀ ਗਾਮੀ ਵਾਲੇ ਕਬੂਤਰਾਂ 'ਚੋਂ ਹੈ, ਠੀਕ ਹੈ ਜੀ। ਖੱਟੀਆਂ ਅੱਖਾਂ ਲਾਲ ਚੀਨਾ ਨਰ ਇਹ। ਇਹ ਵੀ ਆਪਣਾ ਬਈ ਧੰਨੇ ਵਾਲੇ ਕਬੂਤਰਾਂ 'ਚੋਂ। ਤੇ ਬਾਕੀ ਫੁੱਲ ਗਰੰਟੀ ਆ ਜਾਨਵਰ ਦੀ। ਜੇ ਕਿਸੇ ਭਰਾ ਨੇ ਹੋਰ ਵੀ ਜਾਨਵਰ ਲੈਣੇ ਤਾਂ ਆਪਣਾ ਸੰਪਰਕ ਕਰ ਸਕਦਾ, ਠੀਕ ਹੈ ਜੀ। ਡਿਸਟ੍ਰਿਕਟ ਫਰੀਦਕੋਟ, ਪਿੰਡ ਕੰਮੇਆਣਾ। ਤੇ ਬਾਕੀ ਜਿਹੜੇ ਆਪਾਂ ਛੇ ਬੱਚੇ ਭੇਜਣ ਲੱਗੇ ਆ ਅੰਮ੍ਰਿਤਸਰ, ਇਹਨਾਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਦੇ, ਠੀਕ ਹੈ ਜੀ। ਆਹ ਛੇ ਬੱਚੇ ਆ ਬਾਈ ਜੀ, ਚੀਕ ਬੱਚੇ ਇਹ, ਠੀਕ ਹੈ ਜੀ। ਆਹ ਦੇਖ ਸਕਦੇ ਜੀ। ਆਹ ਟੀਰਾ ਬੱਚਾ ਜਿਹੜਾ ਜੀ ਕਾਲੀ ਗਿੱਚੀ ਵਾਲਾ, ਇਹ ਸ਼ਾਹ ਅੱਖੇ ਕਬੂਤਰਾਂ 'ਚ ਆਪਣੇ ਕਾਕੇ ਵਾਲਿਆਂ 'ਚੋਂ ਆ। ਆਹ ਖੱਟੀਆਂ ਦਾ ਆਪਣਾ ਸੀਰੇ ਵਾਲੇ ਕਬੂਤਰਾਂ 'ਚੋਂ, ਦੂਜਾ ਕਾਲਸਰਾ ਜਿਹੜਾ ਜੰਟੇ ਵਾਲੇ ਕਬੂਤਰਾਂ ਦਾ ਜੀ, ਠੀਕ ਹੈ ਜੀ, ਜੰਟੇ ਵਾਲੇ ਕਬੂਤਰਾਂ 'ਚੋਂ ਆ। ਤੇ ਆਹ ਆਪਣਾ ਵੀ ਸੀਰੇ ਵਾਲੇ ਕਬੂਤਰਾਂ 'ਚੋਂ ਬਾਈ ਜੀ। ਤੇ ਦੇਖ ਸਕਦੇ ਬਈ ਬੱਚੇ ਪੂਰੇ ਵਧੀਆ ਤੰਦਰੁਸਤ ਬੱਚੇ, ਪੂਰੇ ਪਲੇ ਵੇ ਬੱਚੇ ਜੀ। ਉੱਡ ਕੇ ਛਤਰੀਆਂ ਤੇ ਬਹਿੰਦੇ ਆ, ਵਿੱਚ ਦੋ ਤਿੰਨ ਬੱਚੇ ਤਾਂ ਉੱਡ ਕੇ ਵੀ ਆਉਂਦੇ, ਠੀਕ ਹੈ ਜੀ। ਇਹ ਛੇ ਬੱਚੇ ਬਾਈ ਦੇ ਬੁੱਕ ਹੋਏ ਸੀ, ਛੇ ਦੇ ਛੇ ਬੱਚੇ ਭੇਜਣ ਲੱਗੇ ਆ। ਤੇ ਬਾਕੀ ਜਿਹੜੇ ਪਟਿਆਲੇ ਭੇਜਣ ਲੱਗੇ ਜੋੜੇ, ਇਹ ਜੋੜਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਦੇ, ਠੀਕ। ਦੁਬਾਰੇ ਫੇਰ ਇਹ ਜੋੜੇ ਬਾਈ ਜੀ ਆਪਾਂ ਪਟਿਆਲੇ ਭੇਜਣ ਲੱਗੇ, ਠੀਕ ਹੈ ਜੀ।